ਤੂੰ ਹੱਥ ਕਿਤਾਬਾਂ ਫੜ ਕੇ ਨੀ ਕੁੜੀਏ ਕਾਲਜ ਦੇ ਵਿੱਚ ਖੜ ਕੇ, ਨੀ ਤੂੰ ਹੱਥ ਕਿਤਾਬਾਂ ਫੜ ਕੇ ਨੀ ਕੁੜੀਏ ਕਾਲਜ ਦੇ ਵਿੱਚ ਖੜ ਕੇ, ਨੀ ਵੱਲ ਲੈ ਲਿਆ ਗੋਰੀ,
ਬੱਲੇ ਲੈ ਗੋਰੀ ਪੜਨੇ ਦਾ ਤੇ ਮੂੰਹ ਤੇਰੇ ਪੜਨੇ ਦਾ ਫਿੱਟੇ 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 ਮੂੰਹ ਤੇਰੇ ਪੜਨੇ ਦਾ। ਸਿਰਾਣੇ ਬੰਨਾ ਬਾਂਦਰੀ, ਸਿਰਾਣੇ ਬੰਨਾ ਕੁੱਤਾ, ਤੂੰ ਲੈਣ ਕਿਉਂ ਨਹੀਂ ਆਉਂਦਾ ਵੇਖ ਪੱਤੀ ਮਾਂ ਦਾ ਪੁੱਤਾ।
ਤੂੰ ਲੈਣ ਕਿਉਂ ਨਹੀਂ ਆਉਂਦਾ ਵੇਖ ਪੱਤੀ ਮਾਂ ਦਾ ਪੁੱਤਾ, ਤੂੰ ਲੈਣ ਕਿਉਂ ਨਹੀਂ ਆਉਂਦਾ
ਵੇਖ ਪੱਤੀ ਮਾਂ ਦਾ ਪੁੱਤਾ,
ਤੂੰ ਲੈਣ ਕਿਉਂ ਨਹੀਂ।
ਕੇ ਮੇਰੀ ਟੁੱਟ ਗਈ ਪ੍ਰੀਤ ਨੂੰ ਹੈ ਦਿਲੋਂ ਲਾ ਕੇ,
ਮੇਰੀ ਟੁੱਟ ਗਈ ਪ੍ਰੀਤ ਨੂੰ ਹੈ ਦਿਲੋਂ ਲਾ ਕੇ, ਮੇਰੀ ਟੁੱਟ ਗਈ ਪ੍ਰੀਤ ਨੂੰ ਹੈ ਦਿਲੋਂ ਲਾ ਕੇ, ਮੇਰੀ ਟੁੱਟ ਗਈ ਪ੍ਰੀਤ। ਕਿਸੇ ਨੇ ਪੁੱਤ ਰੱਖਿਆ ਲਾਡਲਾ ਦੋ ਦੋ ਵਾਰੀ ਨਹਾਉਂਦਾ, ਚਿੱਟਾ ਕੁੜਤਾ ਰੇ ਪਜਾਮਾ ਨਿੱਤ ਗਾਣਾ ਬਦਲਾਉਂਦਾ, ਨੀ ਵਿੱਚ ਮੁੰਡਿਆਂ ਦੇ ਬੋਲੀ ਹੀਰ ਦੀ ਨੀ ਵਿੱਚ ਮੁੰਡਿਆਂ ਦੇ ਬੋਲੀ ਹੀਰ ਦੀ ਪਾਉਂਦਾ, ਨੀ ਵਿੱਚ ਮੁੰਡਿਆਂ ਦੇ ਬੋਲੀ ਹੀਰ ਦੀ ਪਾਉਂਦਾ, ਨੀ ਵਿੱਚ ਮੁੰਡਿਆਂ ਦੇ ਬੋਲੀ ਹੀਰ ਦੀ ਪਾਉਂਦਾ।
ਪਾਉਂਦਾ,
ਆ ਮੇਰੇ ਕੋਲ ਤਾਂ ਹੈਗਾ ਦੇਖ।
ਦੂਜਾ ਮਾਈਕ ਕਿਹਦੇ ਕੋਲ? ਇੱਕ ਤਾਂ ਬੀਬੀ ਕੋਲ।
ਆ ਇੱਕ ਆ ਸੀਗਾ ਭਾਈ।
ਬਸ ਠੀਕ ਆ। ਆਹ ਨੇੜੇ
ਚਰਖਾ ਮੇਰਾ, ਚਰਖਾ ਮੇਰਾ, ਮੁੰਨੇ ਮੇਰੇ ਭਾਈ, ਨੀ ਗੁੱਡੀਆਂ ਮੇਰੀਆਂ ਸਕੀਆਂ ਭੈਣਾਂ ਮਾਲ ਭਰਜਾਈ, ਨੀ ਆਸਾਂ ਕਰਦੇ ਨੂੰ ਬੋਤਲ ਵਰਗੀ
ਥਿਆਈ ਨੀ ਆਸਾਂ ਕਰਦੇ ਨੂੰ ਬੋਤਲ ਵਰਗੀ, ਥਿਆਈ ਨੀ ਆਸਾਂ ਕਰਦੇ ਨੂੰ ਬੋਤਲ ਵਰਗੀ, ਥਿਆਈ ਨੀ ਆਸਾਂ ਕਰਦੇ ਨੂੰ।
ਹਾਲੀ ਨੂੰ ਤੀ ਦੇਈ ਨਾ ਬਾਬਲਾ, ਫੌਜੀ ਪੁੱਤ ਬਥੇਰੇ ਵੇ, ਹਾਲੀ ਨਾ ਫੌਜੀ ਪੁੱਤ ਬਥੇਰੇ। ਭੁੱਲ ਗਈ, ਭੁੱਲ ਗਈ।
ਦੇਈ ਨਾ ਬਾਬਲਾ ਫੇਰੇ ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ।
ਫੌਜੀ ਨੂੰ ਤੀ ਦੇਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ, ਫੌਜੀ ਨੇ ਤਾਂ ਚੱਕਿਆ ਬਿਸਤਰੀ,
ਹਾਲੀ ਨੇ ਤੇ ਚੱਕੀ ਪੰਜਾਲੀ ਮਾਰੀ ਗਿੱਟਿਆਂ ਵਿੱਚ ਮੇਰੇ, ਮੈਂ ਤੈਨੂੰ ਵਰਜ ਰਹੀ।
ਦੇਈ ਨਾ ਬਾਬਲਾ
ਫੇਰੇ ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ।
ਫੌਜੀ ਨੂੰ ਤੀ ਦੇਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ, ਫੌਜੀ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਓਲੇ, ਔਰਤ ਫੌਜੀ ਦੀ ਅੱਖੀਆਂ ਪਰ ਪਰ ਡੋਲੇ, ਔਰਤ
ਫੌਜੀ ਦੀ ਅੱਖੀਆਂ ਪਰ ਪਰ ਡੋਲੇ, ਔਰਤ ਫੌਜੀ ਦੀ ਅੱਖੀਆਂ ਪਰ ਪਰ ਡੋਲੇ, ਔਰਤ ਫੌਜੀ ਦੀ।
ਤਿੰਨ ਦਿਨਾਂ ਦੀ ਤਿੰਨ ਪਾ ਮਗਨੀ,
ਫੌਜੀ ਫੌਜ ਵਿੱਚੋਂ ਕਰ ਲੋ, ਕਿਹਨੇ ਕਰਨਾ?
ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ।
ਇਹਨੂੰ ਕੁੜੀ ਨੂੰ ਕਰ।
ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕਾਂਟੇ ਨਾਲ ਹੀ ਆਇਆ, ਤੇਰੀ ਮਾਂ ਮੇਰੇ ਨਾਲ ਲੜਦੀ ਵੇ, ਮੈਂ ਕੰਮ ਬਥੇਰਾ ਕਰਦੀ, ਤੈਨੂੰ ਦੱਸੂਗੀ ਕੱਲੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ,
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ।
ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕਾਂਟੇ ਨਾਲ ਹੀ ਆਇਆ। ਨੀ ਤੂੰ ਕੰਮ ਬਥੇਰਾ ਕਰਦੀ, ਮੇਰੀ ਮਾਂ ਮੇਰੇ ਨਾਲ ਤੇਰੇ ਨਾਲ ਲੜਦੀ। ਗੱਲਾਂ ਪੁੱਛੂੰਗਾ ਕਾਲੀ ਨੂੰ, ਵਿੱਚ ਪਰਦੇਸੀ ਲੈ ਗਿਆ ਮੁੰਡਾ ਮੱਕੀ ਦੀ ਸਾਲੀ ਨੂੰ। ਵਿੱਚ ਪਰਦੇਸੀ ਲੈ ਗਿਆ ਮੁੰਡਾ ਮੱਕੀ ਦੀ ਸਾਲੀ ਨੂੰ।
ਵਿੱਚ ਪਰਦੇਸੀ ਲੈ ਗਿਆ ਮੁੰਡਾ ਮੱਕੀ ਦੀ ਸਾਲੀ ਨੂੰ। ਵਿੱਚ
ਸਹੁਰੇ ਮੇਰੇ ਨੇ ਲਿਆਂਦੇ ਪਤਾਸੇ, ਸੱਸ ਮੇਰੀ ਨੇ
ਬੱਲੇ ਨੀ ਮੇਰੇ ਵਾਰੀ ਐ ਲਫਾਫਾ ਟੰਗੇ ਨੀ ਮੇਰੇ ਵਾਰੀ, ਐ ਲਫਾਫਾ ਟੰਗੇ ਨੀ ਮੇਰੇ ਵਾਰੀ,
ਐ ਲਫਾਫਾ ਟੰਗੇ। ਸਹੁਰਾ ਮੇਰਾ ਕਰੇਲੇ ਲੈ ਆ, ਸੌ
ਮੇਰੀ ਨੇ ਤੜਕੇ ਨੀ ਮੇਰੇ ਵਾਰੀ,
ਐ
ਪਤੀਲਾ ਖੜਕੇ ਨੀ ਮੇਰੇ ਵਾਰੀ, ਐ ਪਤੀਲਾ ਖੜਕੇ ਨੀ ਮੇਰੇ ਵਾਰੀ, ਐ ਪਤੀਲਾ ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਕੁੱਟਦੀ, ਸਹੁਰੇ ਦੀ ਅੱਖ ਵਿੱਚ ਪਾ ਦਿੰਨੀ ਆ।
ਖੜਕੇ ਨੀ ਮੇਰੇ ਵਾਰੀ।
ਕੁੰਡੇ ਕੱਢਣੇ ਦੀ ਰੜਕ
ਮਟਾ ਦਿੰਨੀ ਆ,
ਕੁੰਡੇ ਕੱਢਣੇ ਦੀ ਰੜਕ ਮਟਾ ਦਿੰਨੀ ਆ।
ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਲੇ
ਬਾਈ ਕੇ ਲੜਦਾ ਨੀ, ਉਹਦਾ ਚਿੱਤ ਚਟਣੀ ਨੂੰ ਕਰਦਾ ਨੀ, ਉਹਦਾ ਚਿੱਤ ਚਟਣੀ
ਨੂੰ ਕਰਦਾ ਨੀ।
ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ,
ਜਿਹੜਾ ਆਪਣੇ ਪਿਆਰ ਨੂੰ ਸੇੜੂ ਜਾਂ
ਸਰਕਾਰੀ ਰਸਨਾ ਨੀ। ਆਪਾਂ ਦੋਨਾਂ ਨੇ
ਵਿੱਚ ਖਾੜੇ ਦੇ ਨੱਚਣਾ ਨੀ, ਆਪਾਂ ਦੋਨਾਂ ਨੇ ਵਿੱਚ ਖਾੜੇ ਦੇ ਨੱਚਣਾ ਨੀ, ਆਪਾਂ ਦੋਨਾਂ ਨੇ ਵਿੱਚ ਖਾੜੇ ਦੇ ਨੱਚਣਾ ਨੀ, ਆਪਾਂ ਦੋਨਾਂ।
ਅੱਕ ਦੀ ਛੜ ਵਿੱਚ ਟੱਕ ਵੇ
ਨੱਚੀਏ ਦੁਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦੁਰਾਣੀਆਂ ਜਠਾਣੀਆਂ।
ਅੱਕ ਦੀ ਜੜ ਵਿੱਚ ਟੱਕ ਵੇਸਣੇ ਬੇੜਾ ਤੇ ਸਦਾ ਨੀ
ਨੀ ਰੂਪ ਤੇਰੇ ਰਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ ਰਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ।
ਤੋੜ ਤੋੜ ਪੀਲਾਂ ਨੀ ਮੈਂ ਹਾਰ
ਆਵੇ ਕੱਸੀ ਦਾ ਪਾਣੀ ਪਾਲਕ ਨੂੰ,
ਛੱਡੀ ਜਾਨੀ ਐ ਬੇਸ਼ਰਮੇ ਮਾਲਕ ਨੂੰ, ਛੱਡੀ ਜਾਨੀ ਐ
ਬੇਸ਼ਰਮੇ ਮਾਲਕ ਨੂੰ, ਛੱਡੀ ਜਾਨੀ ਐ ਬੇਸ਼ਰਮੇ ਮਾਲਕ ਨੂੰ।
ਉੱਚੇ ਦਾ ਪਾਣੀ ਨੀਵੇਂ ਨੂੰ ਜਾਵੇ,
ਕੱਸੀ ਦਾ ਪਾਣੀ ਜਾਵੇ ਇੱਕ ਨੂੰ,
ਨੀਚ ਕਾਦੇ ਭਾਗ ਮਾਨੇ ਕੜਾ ਸਿੱਖ ਨੂੰ, ਨੀਚ ਕਾਦੇ ਭਾਗ ਮਾਨੇ ਕੜਾ ਸਿੱਖ ਨੂੰ,
ਨੀਚ ਕਾਦੇ ਭਾਗ ਮਾਨੇ ਕੜਾ ਸਿੱਖ ਨੂੰ।
ਉੱਚੇ ਦਾ ਪਾਣੀ ਨੀਵੇਂ ਨੂੰ ਜਾਵੇ, ਨੀਵੇਂ ਦਾ ਪਾਣੀ ਮਿਰਚਾਂ ਨੂੰ। ਯਾਦ ਕਰ ਲੈ ਸਕੂਲ ਦੀਆਂ ਚਿੜੀਕਾਂ ਨੂੰ, ਯਾਦ ਕਰ ਲੈ ਸਕੂਲ ਦੀਆਂ ਚਿੜੀਕਾਂ ਨੂੰ, ਯਾਦ ਕਰ ਲੈ ਸਕੂਲ ਦੀਆਂ ਚਿੜੀਕਾਂ ਨੂੰ। ਉੱਚੇ ਦਾ ਪਾਣੀ
ਖੱਟੇ ਮਿੱਠੇ ਜ਼ਾਲਮਾ, ਕਦੇ ਨਾ ਖਾਧੇ ਤੇਰੇ ਸੁਖੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ।
ਇੱਧਰ ਰਾਈ, ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਸੱਸ ਮੇਰੀ ਨੂੰ ਲੈ ਗਏ ਕੁੱਤੇ, ਬੜੇ ਤਮਾਸ਼ੇ ਹੋਏ। ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ, ਲੈ ਲੋ ਦਾਲ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਛੇਆਂ ਵਾਰੀ ਆਈ ਪਤੀਰੀ, ਸੱਤਵੇਂ ਵਾਰੀ ਬੱਸ। ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ। ਮੇਰੀ
ਮੁੰਡੇ ਜੰਮੇ ਗੋਰੀਏ।
ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ।
ਹਾਏ ਹਾਏ ਵੇ ਸਪੇਰਾ, ਊਈ ਊਈ ਵੇ ਸਪੇਰਾ, ਸਾਡੇ ਪਿੰਡ ਲਾਈਂ ਡੇਰਾ, ਐਸੀ ਪਿਆਰ ਵਾਲੀ ਬੀਨ ਨਾ ਵਜਾਈਂ ਜੋਗੀਆ, ਵੇ ਮੈਂ ਨਾਗ ਦੀ ਬੱਚੀ ਨਾ ਹੱਥ ਲਾਈਂ ਜੋਗੀਆ, ਵੇ ਮੈਂ ਨਾਗ ਦੀ ਬੱਚੀ ਨਾ ਹੱਥ ਲਾਈਂ ਜੋਗੀਆ, ਵੇ ਮੈਂ ਨਾਗ ਦੀ ਜੱਟੀ ਨਾ ਹੱਥ ਲਾਈਂ ਜੋਗੀਆ। ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ।
ਦੋਹਾ ਲਾਓ ਭਾਈ, ਕੋਈ ਦੋਹਾ।
ਦੋਹਾ ਲਾਓ।